ਸਤਨਾਮ ਵਾਹਿਗੁਰੂ ਸਾਬ ਜੀ ਸਤਨਾਮ ਵਾਹਿਗੁਰੂ ਸਾਬ ਜੀ ਸੋਠ ਮਹੱਲਾ ਪੰਜਵਾਂ ਘਰ ਤੀਜਾ ਚੌਪਦੇ ਕੋ ੴ ਸਤਿਗੁਰ ਪ੍ਰਸਾਦਿ ਮਿਲ ਪੰਚੋ ਨਹੀਂ ਸਹਿ ਸਾ ਚੁਕਾਇਆ ਸਿੱਖਦਾਰੋ ਨਹਿ ਪਤੀ ਆਇਆ ਉਮਰਾਵੋ ਆਗੇ ਚੇਰਾ ਮਿਲ ਰਾਜਨ ਰਾਮ ਨਵੇਰਾ ਅਬ ਟੁੰਡਨ ਕਤੋਂ ਨਾ ਜਾਏ ਗੋਪਿੰਦ ਪੇਟੇ ਗੁਰ ਗੋਸਾਈਂ ਰਾਉ ਆਇਆ ਪ੍ਰਭ ਦਰਬਾਰਾ ਤਾਂ ਸਗਲਿ ਮਿਟੀ ਪੁਕਾਰਾ ਲਵਦੇ ਆਪਣੀ ਪਾਈ ਕਤਿ ਆਵੇ ਕਤਿ ਜਾਇ ਤਹ ਸਾਚ ਨਿਆਇ ਨਵੇਰਾ ਉਹਾਂ ਸਮ ਠਾਕੁਰ ਸਮ ਚੇਰਾ ਅੰਤਰ ਜਾਮੀ ਜਾਣੈ ਬਿਨ ਬੋਲਤ ਆਪ ਪਛਾਨੈ ਸਰਬ ਤਾਨ ਕੋ ਰਾਜਾ ਤੈ ਅਨਹਦ ਸਬਦ ਅਗਾਜਾ ਤਿਸ ਪੈ ਕਿਆ ਚਤ్రਾਈ ਮੇਲ ਨਾਨਕ ਆਪ ਗਵਾਈ ਤਿਸ ਪੈ ਕਿਆ ਚਤ్రਾਈ ਮੇਲ ਨਾਨਕ ਆਪ ਗਵਾਈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਇਹ ਅੱਜ ਦੇ ਪਵਿੱਤਰ ਹੁਕਮ ਨਾਮੇ ਜੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਹਨ ਸਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਮੇ ਪਾਤਸ਼ਾਹ ਜੀ ਦੇ ਸੋਠ ਰਾਗ ਵਿੱਚ ਉਚਾਰਨ ਕੀਤੇ ਗਏ ਹਨ ਭਰ ਤੀਜੇ ਸਰਤਾਲ ਵਿੱਚ ਗਾਉਣ ਦਾ ਹੁਕਮ ਹੈ ਚਾਰ ਪਦਿਆਂ ਵਾਲਾ ਸ਼ਬਦ ਹੈ ਪ੍ਰਮਾਤਮਾ ਇੱਕ ਹੈ ਜਿਸ ਤੇ ਨਾਲ ਮਿਲਾਪ ਸਤਿਗੁਰੂ ਦੀ ਬਖਸ਼ਿਸ਼ ਤੇ ਨਾਲ ਹੁੰਦਾ ਹੈ ਗੁਰੂ ਸਾਹਿਬ ਜੀ ਫਰਮਾਣ ਕਰ ਰਹੇ ਨੇ हे ਭਾਈ ਨਗਰ ਦੇ ਪੈਂਚਾ ਨੂੰ ਮਿਲ ਕੇ ਕਾਮ ਆਦਿਕ ਵੈਰੀਆਂ ਤੋਂ ਪੈ ਰਿਹਾ ਸਹਿਮ ਦੂਰ ਨਹੀਂ ਕੀਤਾ ਜਾ ਸਕਦਾ ਸਰਦਾਰਾਂ ਲੋਕਾਂ ਤੋਂ ਵੀ ਤਸੱਲੀ ਨਹੀਂ ਮਿਲ ਸਕਦੀ ਕਿ ਇਹ ਵੈਰੀ ਤੰਗ ਨਹੀਂ ਕਰਨਗੇ ਸਰਕਾਰੀ ਹਾਕਮਾਂ ਅੱਗੇ ਵੀ ਇਹ ਝਗੜਾ ਪੇਸ਼ ਕੀਤੇ ਆਂ ਕੁਝ ਨਹੀਂ ਬਣਦਾ ਪ੍ਰਭੂ ਪਾਤਸ਼ਾਹ ਨੂੰ ਮਿਲ ਕੇ ਫੈਸਲਾ ਹੋ ਜਾਂਦਾ ਤੇ ਕਾਮ ਆਦਿਕ ਵੈਰੀਆਂ ਦਾ ਡਰ ਮੁੱਕ ਜਾਂਦਾ ਹੈ ਜਦੋਂ ਗੋਬਿੰਦ ਨੂੰ ਗੁਰੂ ਦੀ ਸਿਸ਼ਟੀ ਦੇ ਖਸਮ ਨੂੰ ਮਿਲ ਪਏ ਤਦੋਂ ਹੁਣ ਕਾਮ ਆਦਿਕ ਵੈਰੀਆਂ ਤੋਂ ਪੈ ਰਹੇ ਸਹਿਮ ਤੋਂ ਬਚਣ ਲਈ ਕਿਸੇ ਹੋਰ ਥਾਂ ਆਸਰਾ ਪਾਲਣ ਦੀ ਲੋੜ ਨਾ ਰਹਿ ਗਈ ਟਹਿਰਾਓ ਏ ਭਾਈ ਜਦੋਂ ਮਨੁੱਖ ਪ੍ਰਭੂ ਦੀ ਹਜ਼ੂਰੀ ਵਿੱਚ ਪਹੁੰਚਦਾ ਹੈ ਚਿੱਤ ਜੋੜਦਾ ਹੈ ਤਦੋਂ ਇਸਤੀ ਕਾਮ ਆਦਿਕ ਕੈਰੀਆਂ ਦੇ ਵਿਰੁੱਧ ਸਾਰੀ ਸ਼ਿਕਾਇਤ ਮੁੱਕ ਜਾਂਦੀ ਹੈ ਤਦੋਂ ਮਨੁੱਖ ਉਹ ਅਵਸਥਾ ਹਾਸਲ ਕਰ ਲੈਂਦਾ ਹੈ ਜੋ ਸਦਾ ਇਸਤੀ ਆਪਣੀ ਬਣੀ ਰਹਿੰਦੀ ਹੈ ਤਦੋਂ ਵਿਕਾਰਾਂ ਦੇ ਟਹਿੇ ਚੜਨ ਤੋਂ ਚੜ ਕੇ पटਕਣੋਂ ਬਣ ਜਾਂ ਪਛ ਜਾਂਦਾ ਹੈ ਇਹ ਭਾਈ ਪ੍ਰਭੂ ਦੀ ਹਜ਼ੂਰੀ ਵਿੱਚ ਸਦਾ ਕਾਇਮ ਰਹਿਣ ਵਾਲੀ ਨਿਆਂ ਅਨੁਸਾਰ ਕਾਮ ਆਦਿਕਾਂ ਨਾਲ ਹੋ ਰਹੀ ਟੱਕਰ ਦਾ ਫੈਸਲਾ ਹੋ ਜਾਂਦਾ ਉਸ ਦਰਗਾਹ ਵਿੱਚ ਜਾਬਰਾਂ ਦਾ ਕੋਈ ਲਿਹਾਜ਼ ਨਹੀਂ ਕੀਤਾ ਜਾਂਦਾ ਮਾਲਕ ਤੇ ਨੌਕਰ ਇੱਕੋ ਜਿਹਾ ਸਮਝਿਆ ਜਾਂਦਾ ਹਰੇਕ ਦੇ ਦਿਲ ਦੀ ਜਾਣਣ ਵਾਲਾ ਪ੍ਰਭੂ ਹਜੂਰੀ ਵਿੱਚ ਪਹੁੰਚੇ ਹੋਏ ਸਵਾਲੀਏ ਦੇ ਦਿਲਾਂ ਦੀ ਜਾਣਦਾ ਹੈ ਉਸਤੇ ਬੋਲਣ ਤੋਂ ਬਿਨਾਂ ਉਹ ਪ੍ਰਭੂ ਆਪ ਉਸਤੇ ਦਿਲ ਦੀ ਪੀੜਾ ਨੂੰ ਸਮਝ ਲੈਂਦਾ ਹੈ हे ਭਾਈ ਪ੍ਰਭੂ ਸਾਰੇ ਥਾਮਾਂ ਦਾ ਮਾਲਕ ਹੈ ਉਸ ਨਾਲ ਮਿਲਾਪ ਅਵਸਥਾ ਵਿੱਚ ਮਨੁੱਖ ਦੇ ਅੰਦਰ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਇੱਕ ਰਸ ਪੂਰਾ ਪ੍ਰਭਾਵ ਪਾ ਲੈਂਦੀ ਹੈ ਇਹ ਮੂਰਖਤੇ ਕਾਮਾਦਿਕ ਵੈਰੀ ਆਪਣਾ ਜੋਰ ਨਹੀਂ ਪਾ ਸਕਦੇ ਪਰ ਏ ਭਾਈ ਉਸ ਨੂੰ ਮਿਲਣ ਵਾਸਤੇ ਉਸ ਨਾਲ ਕੋਈ ਚਲਾਕੀ ਨਹੀਂ ਕੀਤੀ ਜਾ ਸਕਦੀ ਏ ਨਾਨਕ ਆਖੇ ਭਾਈ ਜੇ ਉਸ ਨੂੰ ਮਿਲਣਾ ਤਾਂ ਆਪਾ ਭਾਵ ਗਵਾ ਕੇ ਉਸ ਨੂੰ ਮਿਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਜਿਸੇ ਟੁਡੇ ਜੋ ਕਮਨਾਮਾ ਫਰਮ ਸ੍ਰੀ ਦਰਵਾਜ ਸਾਹਿਬ ਅੰਮ੍ਰਿਤਸਰ ਅਟਟਡ ਬਾਈ ਆਵਰ 5th ਗੁਰੂ ਗੁਰੂ ਅਰਜਨ ਦੇਵ ਜੀ ਅੰਡਰ ਹੈਡਿੰਗ Sort Fifth Mahal, third house, chaupadas, one universal creator God, by the grace of the true Guru. Guru Savji says that meeting with the council, my doubts were not dispelled. The chiefs did not give me satisfaction or authority. I present my dispute to the Noble as well, but it was only settled by meeting with the king, my lord. Now I do not go searching anywhere else because I have met the Guru, the Lord of the Universe. Pass. When I came to God's Darbar, His Holy Court. Then all my, of my cries and complaints were settled. Now that I have attained what I had sought, where should I come and where should I go? There true justice is administered there the Lord Master and his disciple are one and the same. The inner knower, the searcher of hearts knows without our speaking. He understands. He is the king of all places. There the unstruck melody of the Shabbat resounds. Of what use is clever نس وی ڈیلنگ ود ہیم میٹنگ ود ہیم او نانک ون لوزز ہز سیلف کنسیٹ واحر جی کا خالصہ واحر جی کی فتح